ਨਮਸਤੇ ਜੀ, ਸਤਿ ਸ੍ਰੀ ਅਕਾਲ ਜੀ। ਇਹ ਖੂਬਸੂਰਤ ਨਜ਼ਾਰਾ ਹੈ ਆਸਟਰੀਆ ਦੇ ਸ਼ਹਿਰ ਵਿਆਨਾ ਦੇ ਡਿਸਟ੍ਰਿਕਟ ਵਨ ਦਾ ਔਰ ਇਹ ਹੈ ਇੱਥੇ ਦੀ ਮਸ਼ਹੂਰ ਚਰਚ ਸਟੈਫਨਸ ਪਲਾਟਸ, ਜਿਸ ਨੂੰ ਦੇਖਣ ਲਈ tourist all over the world ਇੱਥੇ ਆਉਂਦੇ ਹਨ। ਇੱਥੇ ਵਿਆਨਾ ਦਾ ਮੇਨ ਅਟਰੈਕਸ਼ਨ, ਇਸ ਚਰਚ ਦੀ ਖੂਬਸੂਰਤੀ ਦੇਖਣ ਯੋਗ ਹੈ। ਬਹੁਤ ਪੁਰਾਣੀ ਚਰਚ ਹੈ। ਤੇ ਚਲੋ ਚੱਲਦੇ ਹਾਂ ਚਰਚ ਦੇ ਅੰਦਰ। ਐਂਟਰੀ ਐਂਟਰੀ ਫ੍ਰੀ ਹੈ। ਇੱਕ ਸਾਈਡ ਹੈ ਅੰਦਰ ਐਂਟਰ ਕਰਨ ਦੇ ਲਈ ਅਤੇ ਦੂਜੀ ਸਾਈਡ ਤੋਂ ਤੁਸੀਂ ਬਾਹਰ ਆ ਆਉਂਦੇ ਆ। ਜਰਮਨ ਵਿੱਚ, ਇੰਗਲਿਸ਼ ਵਿੱਚ ਲਿਖਿਆ ਹੋਇਆ ਹੈ ਆਈਨਗਾਂਗ ਐਂਟਰੈਂਸ। ਚਰਚ ਵਿੱਚ ਐਂਟਰੀ ਜੋ ਹੈ ਉਹ ਫ੍ਰੀ ਹੈ। Thank you. Photography allowed ਆ। ਸ਼ੂਜ਼ ਉਤਾਰਨ ਦੀ ਜ਼ਰੂਰਤ ਨਹੀਂ, ਤੁਸੀਂ ਸਿੱਧਾ ਹੀ ਐਂਟਰ ਕਰਦੇ ਹੋ ਮੇਨ ਹਾਲ ਦੇ ਵਿੱਚ। ਇਸ ਸਾਈਡ ਤੇ ਸਭ ਤੋਂ ਪਹਿਲਾਂ ਦੇਖੋ ਸਟੈਚੂ। ਇਸ ਸਾਈਡ ਦੇ ਉੱਪਰ ਜੋ ਲੋਕ ਕੈਂਡਲ ਜਲਾਉਣਾ ਚਾਹੁੰਦੇ ਆ, ਉਹ ਇੱਥੋਂ ਕੈਂਡਲ ਲੈ ਸਕਦੇ ਆ ਤੇ ਇਹਦੇ ਲਈ ਤੁਹਾਨੂੰ ਜੋ ਹੈ ਮੇਨ ਹਾਲ ਅਟਰੈਕਸ਼ਨ ਦਾ ਹੈ। ਇੱਥੇ ਦਾ ਆਰਕੀਟੈਕਚਰ ਜੋ ਹੈ ਉਹ ਇੱਥੇ ਅਟਰੈਕਸ਼ਨ ਦਾ ਮੇਨ ਕੇਂਦਰ ਆ। ਇੱਥੇ ਤੁਸੀਂ ਕੈਂਡਲ ਜਲਾ ਸਕਦੇ ਆ। ਇਹਦੇ ਲਈ ਤੁਸੀਂ ਜੋ ਹੈ ਇੱਕ ਯੂਰੋ ਦਾਨ ਕਰਕੇ ਇੱਥੋਂ ਕੈਂਡਲ ਲੈ ਕੇ, ਜੇ ਤੁਸੀਂ ਆਪ ਜਲਾਉਣਾ ਚਾਹੋ ਤੇ।
Excavation of these these sleepers windows. What did they do here in the walls? But they took them out and they stored them in the crypt below. That's the way that they survived.
ਜੀ ਦੂਸਰੀ ਸਾਈਡ ਐਂਟਰੈਂਸ ਤੋਂ ਬਾਅਦ ਲਿੰਕ ਸਾਈਡ ਤੇ ਅਸੀਂ ਥੋੜਾ ਅੱਗੇ ਜਾ ਸਕਦੇ ਹਾਂ। ਇਸ ਜਗ੍ਹਾ ਜਿੱਥੇ ਬੈਠ ਕੇ ਤੁਸੀਂ ਪ੍ਰੇਅਰ ਕਰ ਸਕਦੇ ਆ। ਇਹ ਛੋਟੇ ਜੋ ਉਹਨਾਂ ਨੇ ਪ੍ਰੇਅਰ ਦੇ ਲਈ ਬਣਾਈਆਂ, ਇਹਨਾਂ ਨੂੰ ਕਪੇਲੇ ਕਹਿੰਦੇ ਆ।
Ma non semplice spoglia, semplice comunque decoroso.
Bella. Entrance entrance ਤੋਂ ਸਿੱਧਾ ਮੇਨ ਹਾਲ, ਲਿੰਕ ਸਾਈਡ ਤੇ ਬਾਹਰ ਨੂੰ ਜਾਣ ਦਾ ਰਸਤਾ ਰੱਖਿਆ ਹੋਇਆ ਹੈ ਚਰਚ ਦਾ ਪੂਰਾ ਮਾਡਲ ਬਣਾ ਕੇ। ਜੇ ਤੁਸੀਂ ਕੁਝ ਡੋਨੇਟ ਕਰਨਾ ਚਾਹੋ ਤਾਂ ਇੱਥੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਕੁਝ ਕੋਇਨਸ ਪਾ ਸਕਦੇ ਹੋ। ਇਸ ਸਾਈਡ ਤੋਂ ਹੁਣ ਅਸੀਂ ਚੱਲਾਂਗੇ ਬਾਹਰ ਵੱਲ। ਅਸੀਂ ਆ ਗਏ ਬਾਹਰ। ਇਹ ਹੈ ਆਊਟਸਾਈਡ ਏਰੀਆ, ਟੂਰਿਸਟ ਦੀ ਪੂਰੀ। ਸ਼ਾਪਿੰਗ ਦੇ ਲਈ। ਇਹ ਇੱਕ ਹੋਰ ਅਟਰੈਕਸ਼ਨ, ਜੇ ਤੁਸੀਂ ਸ਼ਹਿਰ ਨੂੰ ਇੱਕ ਡਿਸਟ੍ਰਿਕਟ ਨੂੰ ਘੋੜਾ ਘਾੜੀ ਤੇ ਦੇਖਣਾ ਚਾਹੋ ਤਾਂ ਆਰ ਖੂਬਸੂਰਤ ਆਰਕੀਟੈਕਚਰ ਫਰੰਟ ਸਾਈਡ ਤੇ ਇਹ ਹੈ ਇਸ ਦੀ ਖੱਬੇ ਪਾਸੇ ਤੋਂ, ਜੇ ਆਪਾਂ ਕਲੋਜ਼ ਕਰਕੇ ਦੇਖੀਏ ਤਾਂ। ਹੁਣ ਚੱਲਦੇ ਹਾਂ ਥੋੜਾ ਅੱਗੇ ਤੇ ਦੇਖਦੇ ਹਾਂ ਇਸ ਦੀ ਖੂਬਸੂਰਤੀ ਨੂੰ। ਕਾਫੀ ਉੱਚੀ ਬਣੀ ਹੋਈ ਹੈ। ਟੂਰਿਸਟ ਇੱਥੇ ਦੁਨੀਆ ਭਰ ਤੋਂ ਜੋ ਆਉਂਦੇ ਹਨ, ਇਸ ਨੂੰ ਜ਼ਰੂਰ ਦੇਖਦੇ ਹਨ। ਵੈਸੇ ਵੀ ਡਿਸਟ੍ਰਿਕਟ ਜਿਹੜਾ ਇੱਕ ਹੈ, ਉਹ ਟੂਰਿਸਟ ਦਾ ਹੀ ਹੱਬ ਮੰਨਿਆ ਜਾਂਦਾ ਹੈ, ਕਿਉਂਕਿ ਇੱਥੇ ਬਹੁਤ ਸਾਰੀਆਂ ਹਿਸਟੋਰੀਕਲ ਚੀਜ਼ਾਂ ਹੈਗੀਆਂ ਹੈ ਦੇਖਣ ਦੇ ਵਾਸਤੇ ਔਰ ਸ਼ਾਪਿੰਗ ਦੇ ਲਈ ਵੀ ਇਹ ਬਹੁਤ ਬੈਸਟ ਆ। ਜੇ ਤੁਹਾਨੂੰ ਮੈਂ ਥੋੜ੍ਹਾ ਦਿਖਾਵਾਂ ਤੇ ਜੇ ਤੁਸੀਂ ਚਾਹੋ ਸ਼ਾਹੀ ਸਵਾਰੀ ਦੇ ਨਾਲ ਵਿਆਨਾ ਨੂੰ ਦੇਖਣਾ, ਤਾਂ ਇਹ ਦੋ ਘੋੜਿਆਂ ਵਾਲੀ ਘੋੜਾ ਗੱਡੀ ਤੁਸੀਂ ਬੁੱਕ ਕਰ ਸਕਦੇ ਹੋ। ਇਹ ਤੁਹਾਨੂੰ ਸ਼ਹਿਰ ਦਾ ਟੂਰ ਕਰਵਾਉਂਦੇ ਆ, ਪੂਰੇ ਸ਼ਹਿਰ ਦਾ ਨਹੀਂ, ਸਿਰਫ ਇੱਕ ਡਿਸਟ੍ਰਿਕਟ ਦਾ। ਜੇ ਤੁਸੀਂ ਪੂਰਾ ਸ਼ਹਿਰ ਦੇਖਣਾ ਹੋਵੇ ਤਾਂ ਉਹਦੇ ਲਈ ਇੱਥੇ ਵਿਆਨਾ ਬੱਸ ਹੈ, ਜਿਸ ਦੀ ਸਰਵਿਸ ਤੁਸੀਂ ਲੈ ਸਕਦੇ ਹੋ। ਇਹ ਆ ਜੀ ਇਹਦਾ ਆਊਟਰ ਸਟਰਕਚਰ। ਚਰਚ ਦੇ ਬਿਲਕੁਲ ਸਾਹਮਣੇ ਹੈ ਸਵੀਨੀਅਰਸ ਸ਼ਾਪ, ਜੇ ਤੁਸੀਂ ਇੱਥੋਂ ਐਜ਼ ਏ ਮੈਮਰੀ ਕੁਛ ਖਰੀਦਣਾ ਚਾਹੋ। ਇਹ ਡਿਸਟ੍ਰਿਕਟ ਥੋੜ੍ਹਾ ਜਿਹਾ ਐਲੀਗੈਂਟ, ਸਟਾਈਲਿਸ਼ ਤੇ ਮਹਿੰਗਾ ਗਿਣਿਆ ਜਾਂਦਾ ਹੈ। ਜੇ ਤੁਸੀਂ ਸਟਾਈਲਿਸ਼ ਸ਼ਾਪਿੰਗ ਦੇ ਸ਼ੌਕੀਨ ਹੋਵੋ ਤਾਂ ਔਰ ਜ਼ਿਆਦਾ ਪੈਸੇ ਖਰਚਣ ਲਈ ਤਿਆਰ ਹੋਵੋ, ਤਾਂ ਤੁਸੀਂ ਇੱਥੇ ਸ਼ਾਪਿੰਗ ਕਰ ਸਕਦੇ ਆ।
ਇਹ ਮੋਨੂਮੈਂਟ ਜੋ ਹੈ, ਇਹ ਸੈਕਿੰਡ ਵਰਲਡ ਵਾਰ ਦੇ ਵਿੱਚ ਜੋ ਲੋਕ, ਜਿਨ੍ਹਾਂ ਲੋਕਾਂ ਨੇ ਆਪਣੀਆਂ ਜਾਨਾਂ ਦਿੱਤੀਆਂ, ਉਹਨਾਂ ਦੀ ਉਹਨਾਂ ਨੂੰ ਟ੍ਰਿਬਿਊਟ ਦਿੱਤੀ ਗਈ ਹੈ। ਉਸ ਯਾਦ ਦੇ ਵਿੱਚ ਇਹ ਬਣਾਇਆ ਗਿਆ ਹੈ। ਔਰ ਇਸ ਦੇ ਚਾਰੋਂ ਤਰਫ ਹੈ ਸ਼ਾਪਿੰਗ। ਇੱਥੇ ਹਮੇਸ਼ਾ ਹੀ ਟੂਰਿਸਟ ਦਾ ਰਸ਼ ਰਹਿੰਦਾ ਹੈ।
Germania.
ਇਸ ਸਾਈਡ ਤੇ ਹੈ ਸੈਂਟ ਪੀਟਰਸ ਕਿਰਖੇ ਔਰ ਇਸ ਦੇ ਕੋਲ ਹੀ ਹੈ ਬੱਸ ਸਟਾਪ। ਬੱਸ ਆ ਰਹੀ ਹੈ, ਬੱਸ ਆ ਰਹੀ ਹੈ। ਬੱਸ 'ਚ ਬੈਠਦੇ ਹਾਂ ਤੇ ਇੱਕ ਰਾਊਂਡ ਬੱਸ ਦੇ ਨਾਲ ਲਗਾਉਂਦੇ ਹਾਂ।
Brandstätte.
ਇਹ ਛੋਟੀਆਂ ਬੱਸਿਸ ਲਾਈਆਂ ਹੈ ਕਿ ਜੋ ਛੋਟੀਆਂ ਗਲੀਆਂ ਦੇ ਵਿੱਚ ਵੀ ਜਾਣਾ ਆਸਾਨ ਹੋਵੇ। ਇਹ ਸਿਰਫ ਇੱਕ ਸਾਈਡ ਨੂੰ ਚੱਲਦੀਆਂ ਹੈ। ਜਦੋਂ ਇਹਨੇ ਵਾਪਸ ਆਉਣਾ ਬੱਸ ਨੇ, ਫਿਰ ਇਹ ਨਾਲ ਦੀ ਗਲੀ ਦੇ ਵਿੱਚੋਂ ਘੁੰਮ ਕੇ ਆਏਗੀ। ਬੱਸ ਦੇ ਵਿੱਚ ਬੈਠਣ ਦਾ ਇੱਕ ਫਾਇਦਾ ਇਹ ਹੈ ਕਿ ਤੁਸੀਂ ਜ਼ਿਆਦਾ ਚੀਜ਼ਾਂ ਵੀ ਦੇਖ ਸਕਦੇ ਹੋ, ਕਿਉਂਕਿ ਸ਼ਾਇਦ ਪੈਦਲ ਸਾਰੀਆਂ ਗਲੀਆਂ ਘੁੰਮਣਾ ਨਹੀਂ ਸੰਭਵ। ਇੱਧਰ ਇਹ ਸ਼ੋਪ ਦੇਖੋ, ਕਿੰਨੇ ਡਿਫਰੈਂਟ ਕਲਰਸ ਆ।
Mit Umständen.
ਇਹ ਹੈ ਜੀ ਸਪੈਨਿਸ਼ ਰਾਈਡਿੰਗ ਸਕੂਲ। ਇੱਥੇ ਇਹ ਘੋੜਿਆਂ ਦਾ ਅਸਤਬਲ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇਹ ਜਿਹੜੀ ਦੇਖ ਰਹੇ ਹੋ ਤੁਸੀਂ ਗੱਡੀ, ਇਹਦੇ ਵਿੱਚ ਜਦੋਂ ਘੋੜਿਆਂ ਨੂੰ ਇੱਕ ਤੋਂ ਦੂਸਰੀ ਜਗ੍ਹਾ ਲਿਜਾਣਾ ਹੁੰਦਾ ਆ ਤੇ ਸਪੈਸ਼ਲ ਉਹਨਾਂ ਦੇ ਲਈ ਵੈਨ ਆ। ਤੇ ਜੋ ਲੋਕ ਇੱਥੇ ਘੋੜਾ ਘਾੜੀ ਸਿੱਖਣਾ ਚਾਹੁੰਦੇ ਆ, ਉਹਨਾਂ ਦੇ ਲਈ ਸਕਰੀਨ ਦੇ ਉੱਪਰ ਇਹ ਇਹਨਾਂ ਨੇ ਦਿਖਾਇਆ ਹੈ ਸਕਰੀਨ। ਇੱਥੇ ਜਿਹੜੀ ਐਂਟਰੀ ਆ, ਉਹ ਸਿਰਫ ਸਟਾਫ ਦੇ ਲਈ ਹੈ, ਇਸ ਤੋਂ ਅੱਗੇ ਨਹੀਂ ਜਾ ਸਕਦੇ ਤੁਸੀਂ, ਸਟਾਫ ਓਨਲੀ। ਪਰ ਵੀਡੀਓ ਲੈ ਸਕਦੇ ਆ। ਥੋੜਾ ਕਲੋਜ਼ ਤੋਂ। ਔਰ ਇਹਨਾਂ ਨੇ ਇਨਫੋਰਮੇਸ਼ਨ ਦੇ ਲਈ ਪੈਂਫਲੇਟ ਰੱਖੇ ਹੋਏ ਆ। ਇੰਟਰਸਟਿਡ ਲੋਕ ਜਿਹੜੇ ਆ ਉਹ।
Dieser Kanaldeckel ist auf neunzehnhundertneunzig und ist von dieser Zeit gewesen.
ਸੀਸੀ ਮਿਊਜ਼ੀਅਮ ਤੋਂ ਅੱਗੇ ਆਉਂਦੇ ਹੋਏ ਮਿਊਜ਼ੀਅਮ ਤੋਂ ਅੱਗੇ ਆ ਕੇ ਇਹ ਬੁਰਗ ਹਾਲ, ਇਹ ਜਗ੍ਹਾ ਆ ਇਹਨਾਂ ਦੀ ਮੋਨਾਰਚੀ ਦੀ, ਹੋਫਬੁਰਗ ਜਿਨ੍ਹਾਂ ਨੂੰ ਕਿਹਾ ਜਾਂਦਾ, ਜਿਨ੍ਹਾਂ ਨੇ ਰਾਜਿਆਂ ਮਹਾਰਾਜਿਆਂ ਦੇ ਟਾਈਮ 'ਤੇ ਇੱਥੇ ਜਿਨ੍ਹਾਂ ਦਾ ਜਿਨ੍ਹਾਂ ਨੇ ਆਪਣੀਆਂ ਇਮਾਰਤਾਂ ਬਣਾਈਆਂ। ਉੱਥੇ ਬੋਰਡ ਲੱਗਿਆ ਹੈ, ਬੋਰਡ ਦੇ ਉੱਪਰੋਂ ਦੇਖਦੇ ਹਾਂ ਇਨ there ਬੁਰਗ। ਇਹ ਹੈ ਹੋਫਬੁਰਗ ਵੀਨ। ਇਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਤੁਸੀਂ ਕਿਸ ਡਾਇਰੈਕਸ਼ਨ ਤੋਂ ਕਿਹੜੇ ਪਾਸੇ ਜਾ ਸਕਦੇ ਹੋ ਤੇ ਕਿਹੜੀਆਂ ਚੀਜ਼ਾਂ ਦੇਖ ਸਕਦੇ ਆ। ਆਪਾਂ ਸੀਸੀ ਮਿਊਜ਼ੀਅਮ ਤੋਂ ਬਾਹਰ ਅੱਗੇ ਆਏ ਹਾਂ, ਹੁਣ ਜਾਵਾਂਗੇ ਪੁਆਇੰਟ ਨੰਬਰ ਦੋ ਤੇ। ਇਹ ਇੱਥੇ ਲਿਖਿਆ ਹੈ The Wiener Hofburg, Europa began here. ਹੁਣ ਤੇ ਚੱਲਦੇ ਹਾਂ। ਹਮ ਦੇਖਣ ਯੋਗ ਹੈ। ਛੱਤ ਦੇ ਉੱਪਰ ਇਹਨਾਂ ਨੇ ਅੱਛੀ ਡਿਜ਼ਾਈਨਿੰਗ ਕੀਤੀ ਹੈ, ਜੋ ਕਿ ਐਂਟਰੈਂਸ ਤੇ ਦਿਖਦੀ ਹੈ। ਥੋੜਾ ਅੱਗੇ ਚੱਲਦੇ ਹਾਂ। ਇਹਨੂੰ ਇਸ ਹੋਫ ਦਾ ਨਾਂ ਰੱਖਿਆ ਦੇਅਰ ਸ਼ਵਾਈਜ਼ਰ ਹੋਫ। ਇੱਕ ਸਾਈਡ ਤੇ ਡੈਕੋਰੇਸ਼ਨ ਦੇ ਲਈ ਵਾਟਰਫਾਲ। ਕਿਸੇ ਟਾਈਮ ਇੱਥੇ ਇਹਨਾਂ ਦੇ ਰਾਜਿਆਂ ਮਹਾਰਾਜਿਆਂ ਦਾ ਨਿਵਾਸ ਸੀ। ਇੱਥੇ ਦੀ ਮਸ਼ਹੂਰ ਜੋ ਰਾਣੀ ਸੀਸੀ, ਜਿਹਦੇ ਬਾਰੇ ਅਸੀਂ ਪੜ੍ਹਦੇ ਹਾਂ। ਇਹ ਹੈ ਜੀ ਦੁਬਾਰਾ ਉਹੀ ਬੋਰਡ ਲਗਾਇਆ, ਹੋਫਬਰਗ ਹੋਫਬੁਰਗ ਵੀਨ।
ਇੱਥੇ ਦੱਸਿਆ ਕਿ ਕਿਸ ਸਾਈਡ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਬਣੀਆਂ ਹਨ। ਅੱਗੇ ਚੱਲਦੇ ਹਾਂ। ਬੁਰਗ ਦਾ ਮੀਨਿੰਗ ਹੁੰਦਾ ਹੈ ਕਿਲ੍ਹਾ, ਮਹਿਲ। ਇਹ ਉਸੇ ਦੇ ਅਕੋਰਡਿੰਗ ਟੂ ਉਦੋਂ ਦੀ ਇਹਦੀ ਜਿਹੜਾ ਨਿਰਮਾਣ ਕੀਤਾ। ਇਸ ਵੇਲੇ ਆਪਾਂ ਜੀ ਨੰਬਰ ਅੱਠ ਬੁਰਗ ਗਾਰਟਨ।
Acum am intrat aici, unde nu intrat în altă.
ਇਹ ਇੱਥੇ ਇਹਨਾਂ ਨੇ ਬਣਾਇਆ ਸ਼ਮੈਤਰਲਿੰਗ ਹਾਊਸ। ਸ਼ਮੈਤਰਲਿੰਗ ਇਹਨਾਂ ਦੀ ਭਾਸ਼ਾ 'ਚ, ਜਿਹਨੂੰ ਆਪਾਂ ਆਪਣੀ ਭਾਸ਼ਾ 'ਚ ਤਿਤਲੀ ਕਹਿੰਦੇ ਹਾਂ। ਇੰਡੀਆ ਵਿੱਚ ਮਿਲਦੇ ਆ ਪਰ ਇੱਥੇ ਨਹੀਂ, ਅਤੇ ਜੋ ਇੱਥੇ ਆ ਦਰਖਤ ਉਹ ਸਾਨੂੰ ਇੰਡੀਆ ਵਿੱਚ ਦੇਖਣ ਲਈ ਨਹੀਂ ਮਿਲਦੇ। ਇਹ ਆ ਫਰੰਟ ਸਾਈਡ ਇਸ ਬੁਰਗ ਗਾਰਟਨ ਦੀ, ਜਿੱਥੇ ਕਿ ਜ਼ਰੂਰ ਕਿਸੇ ਟਾਈਮ ਆ ਕੇ ਰਾਜੇ ਰਾਣਿਆਂ ਦੀ ਸਵਾਰੀ ਰੁਕਦੀ ਹੋਣੀ ਆ। ਪ੍ਰਸਿੱਧ ਮਿਊਜ਼ੀਸ਼ੀਅਨ ਤੇ ਕੰਪੋਨਿਸਟ ਮੋਜ਼ਾਰਟ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਉਹਦਾ ਸਟੈਚੂ ਲਗਾਇਆ ਗਿਆ ਹੈ। ਕਾਂਗ ਬਾਹਰ ਜਾਣ ਦਾ ਰਸਤਾ। ਇਸ ਵੇਲੇ ਆਪਾਂ ਆ ਜੀ ਓਪਰ ਰਿੰਗ ਤੇ, ਤੇ ਇਹ ਜੋ ਸਾਹਮਣੇ ਨਜ਼ਰ ਆ ਰਹੀ ਬਿਲਡਿੰਗ, ਇਹ ਹੈ ਜੀ ਇੱਥੇ ਦਾ ਮਸ਼ਹੂਰ ਓਪਾ, ਜਿੱਥੇ ਇਸ ਵੇਲੇ ਆ ਬਿਲਕੁਲ ਇੰਡੀਅਨ ਐਮਬੈਸੀ ਦੇ ਨੇੜੇ ਕੋਲ, ਤੇ ਸਾਹਮਣੇ ਨਜ਼ਰ ਆ ਰਿਹਾ ਆ ਸਟਾਟ ਓਪਾ ਦੀ ਇਹ ਖੂਬਸੂਰਤ ਬਿਲਡਿੰਗ, ਜੋ ਕਿ ਇੱਥੇ ਦੇ ਰਾਜੇ ਕਾਈਜ਼ਰ ਫਰਾਂਸ ਜੋਸਫ ਨੇ ਅਠਾਰਾਂ ਸੌ ਅਠਾਹਠ 'ਚ ਬਣਵਾਈ ਸੀ। ਕਾਈਜ਼ਰ ਦਾ ਮਤਲਬ ਆਪਣੀ ਭਾਸ਼ਾ ਦੇ ਵਿੱਚ ਜਿਹਨੂੰ ਰਾਜਾ ਕਹਿ ਦਿੰਦੇ ਆ, ਔਰ ਜਰਮਨ 'ਚ ਇਹਨੂੰ ਕਾਈਜ਼ਰ ਕਹਿੰਦੇ ਆ। ਟਰਾਂਸਪੋਰਟ ਫੈਸਿਲਿਟੀ ਕਾਫੀ ਹੈ ਇੱਥੇ, ਬੱਸਿਸ ਤੇ ਟਰਾਮਸ ਤੇ ਮੈਟਰੋ ਦਾ ਸਟੇਸ਼ਨ ਬਿਲਕੁਲ ਨੇੜੇ ਆ। ਟਰਾਂਸਪੋਰਟ ਸਰਵਿਸ ਵਿਆਨਾ ਦੇ ਵਿੱਚ ਵੀ ਬਹੁਤ ਵਧੀਆ ਹੈ। ਆਪਾਂ ਬਲੌਗ ਸਟਾਰਟ ਕੀਤਾ ਸੀਗਾ ਸਟੈਫਨਸ ਡੋਮ ਕਿਰਖੇ ਤੋਂ, ਉਹ ਤੁਸੀਂ ਇੱਥੋਂ ਵੀ ਦੇਖ ਸਕਦੇ ਆ। ਪੂਰਾ ਇੱਕ ਰਾਊਂਡ ਲਗਾਇਆ ਆਪਾਂ, ਇੱਕ ਸਾਈਡ ਤੋਂ ਸਟਾਰਟ ਕਰਕੇ ਤੇ ਦੂਸਰੀ ਸਾਈਡ ਤੱਕ ਪਹੁੰਚੇ।